ਸ਼ਿਵਾਏ ਕਮੇਟੀ ਵੱਲੋਂ ਜਿੰਨੀ ਵੀ ਸੰਗਤ ਆਈ ਹੈ, ਬਾਬਾ ਜੀ ਵੱਲੋਂ ਤਹਿ ਦਿਲੋਂ ਧੰਨਵਾਦ ਹੈ ਸਾਰਿਆਂ ਦਾ, ਔਰ ਇਸੇ ਤਰ੍ਹਾਂ ਹੁੰਮ ਹੁਮਾ ਕੇ ਹਰ ਫੰਕਸ਼ਨ ਤੇ ਆਣਾ। ਜੈਕਾਰਾ ਗੁੱਗਾ ਯਾਰ ਪੀਰ ਜੀ ਦਾ।
ਕਮੇਟੀ ਵੱਲੋਂ 25ਵਾਂ ਸ਼ਿਵ ਵਿਵਾਹ ਨਕੋਦਰ ਸ਼ਹਿਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਨਰੇਸ਼ ਬਾਬਾ ਜੀ ਦੀ ਅਗਵਾਈ ਦੇ ਵਿੱਚ ਮਨਾਇਆ ਜਾ ਰਿਹਾ ਵਾ, ਜਿਸ ਦੇ ਸੰਬੰਧ ਦੇ ਵਿੱਚ ਅੱਜ ਕਾਰਡ ਰਿਲੀਜ਼ ਹੋਇਆ ਆ। ਸਭ ਤੋਂ ਪਹਿਲੇ ਬਾਬਾ ਜੀ ਦੇ ਨਾਲ ਹੀ ਗੱਲਬਾਤ ਕਰਾਂਗੇ, ਕਿਉਂਕਿ ਮਾਨਯੋਗ ਐਮਐਲਏ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਰ ਹਰ ਮਹਾਦੇਵ ਜੀ।
ਹਰ ਹਰ ਮਹਾਦੇਵ। ਮਹਾਸ਼ਿਵਰਾਤਰੀ ਦਾ ਪਾਵਨ ਤਿਉਹਾਰ ਦੇ ਉਪਲਕਸ਼ ਵਿੱਚ ਓਮ ਨਮੋ ਸ਼ਿਵਾਏ ਕਮੇਟੀ ਰਜਿਸਟਰਡ ਨਕੋਦਰ ਵੱਲੋਂ 25ਵਾਂ ਵਿਸ਼ਾਲ ਸ਼ਿਵ ਵਿਵਾਹ, ਜੋ ਕਿ 28 ਫਰਵਰੀ ਨੂੰ ਬੜੀ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਅੱਜ ਇੱਕ ਕਾਰਡ ਰਿਲੀਜ਼ ਕਰਨ ਦੀ ਰਸਮ ਅਦਾ ਹੋਈ ਆ। ਸ਼ੋਭਾ ਯਾਤਰਾ 28 ਤਰੀਕ ਨੂੰ ਵੱਡੇ ਚੌਂਕ ਚੋਂ ਦੁਪਹਿਰ ਨੂੰ 12:30 ਵਜੇ ਆਰੰਭ ਹੋਊਗੀ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਸ਼ੋਭਾ ਯਾਤਰਾ 'ਚ ਵੱਧ ਚੜ੍ਹ ਕੇ ਹਿੱਸਾ ਲਓ ਔਰ ਭਗਵਾਨ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਬਾਬਾ ਜੀ, ਕੀ ਕੀ ਦੇਖਣ ਯੋਗ ਹੋਏਗਾ ਇਹਦੇ ਵਿੱਚ?
ਬਹੁਤ ਦੂਰੋਂ ਦੂਰੋਂ ਝਾਂਕੀਆਂ ਆਈਆਂ ਨਕੋਦਰ ਵਿੱਚ, ਕੀ ਪੰਜਾਬ ਵਿੱਚ ਇਦਾਂ ਦੀਆਂ ਝਾਂਕੀਆਂ ਕਦੀ ਨਹੀਂ ਆਈਆਂ ਹੋਣਗੀਆਂ ਜੋ ਨਕੋਦਰ 'ਚ ਆ ਰਹੀਆਂ, ਤੇ ਨਾ ਹੀ ਕੋਈ ਮੰਗਾ ਸਕੂਗਾ। ਇਹ ਓਮ ਨਮੋ ਸ਼ਿਵਾਏ ਕਮੇਟੀ ਦਾ ਉਪਰਾਲਾ 3 ਮਹੀਨੇ ਤੋਂ ਚੱਲ ਰਿਹਾ। ਔਰ ਇਹਦੇ ਵਿੱਚ ਨਾਲ ਤੁਹਾਨੂੰ ਮੈਂ ਦੱਸਣਾ ਚਾਹੁੰਦਾ, 24 ਸਾਲਾਂ 'ਚ 25ਵੇਂ ਸਾਲ ਅੱਜ ਹੋ ਰਿਹਾ ਸਾਨੂੰ। ਮੈਂ ਇੱਕ ਨਵੀਂ ਸਾਡੀ ਸ਼ੋਭਾ ਕਮੇਟੀ ਵਾਲਿਆਂ ਨੇ ਨਵੀਂ ਰਸਮ ਅਦਾ ਕਰਨੀ ਆ, ਰਿੰਗ ਸੈਰਾਮਨੀ ਦੀ ਰਸਮ ਅਦਾ ਹੋਊਗੀ, ਜੋ ਕਿ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਛੋਟੇ ਚੌਂਕ ਸ਼ਿਵ ਮੰਦਿਰ ਦੇ ਵਿੱਚ 26 ਤਰੀਕ ਨੂੰ ਸੋ ਜੋ ਕਿ ਰਸਮ ਅਦਾ ਹੋਊਗੀ।
ਭੋਲੇ ਭੰਡਾਰੀ ਜੀ ਦਾ।
ਬੋਲ ਸਾਚੇ ਦਰਬਾਰ।
ਬਾਬਾ ਜੀ, ਨਵੀਂ ਝਾਂਕੀ ਹਰ ਸਾਲ ਕੋਈ ਨਾ ਕੋਈ ਲਿਆਉਂਦੇ ਹੋ, ਇਸ ਵਾਰ ਵੀ ਥੋੜਾ ਜਿਹਾ ਜੇ ਦੱਸ ਦਿਓ ਦਰਸ਼ਕਾਂ ਨੂੰ।
ਬਾਕੀ ਇਹ ਸ਼ਿਵਰਾਤਰੀ ਤੋਂ ਬਾਅਦ ਪਤਾ ਲੱਗੂਗਾ ਸਾਰਾ, ਇਹ ਗੁਪਤ ਹੀ ਹੈ ਸਾਡਾ, ਕਿਉਂਕਿ ਗੁਪਤ ਹੀ ਰਹਿਣਾ ਚਾਹੀਦਾ। ਬਹੁਤ ਵਧੀਆ ਝਾਂਕੀਆਂ ਢੀਂਗਰਾ ਸਾਹਿਬ, ਤੁਸੀਂ ਦੇਖ ਕੇ ਹੈਰਾਨ ਹੋਵੋਗੇ, ਲੋਕੀ ਘਰਾਂ ਚੋਂ ਉੱਠ ਉੱਠ ਕੇ ਦੇਖਣਗੇ ਵੀ ਇਹ ਝਾਂਕੀਆਂ ਆਈਆਂ ਕਿੱਥੋਂ ਆ, ਬਹੁਤ ਦੂਰੋਂ ਆ ਰਹੀਆਂ ਝਾਂਕੀਆਂ।
ਜੀ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਇਹੀ ਦੇਣਾ ਚਾਹੁੰਦਾ, ਸ਼ੋਭਾ ਯਾਤਰਾ 'ਚ ਵੱਧ ਚੜ੍ਹ ਕੇ ਹਿੱਸਾ ਲਓ ਔਰ ਭਗਵਾਨ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। 25 ਤਰੀਕ ਤੋਂ ਪ੍ਰੋਗਰਾਮ ਸ਼ੁਰੂ ਆ, ਸਾਰਾ ਕਾਰਡ ਦੇ ਵਿੱਚ ਲਿਖਿਆ, 28 ਤਰੀਕ ਤੱਕ ਪ੍ਰੋਗਰਾਮ ਚੱਲੂਗਾ। ਔਰ ਮਜ਼ੇ ਕੀ ਬਾਤ, ਭੰਡਾਰਾ ਦਿਨ ਔਰ ਰਾਤ 25 ਤਰੀਕ ਤੋਂ ਲੈ ਕੇ 28 ਤਰੀਕ ਤੱਕ ਭਗਵਾਨ ਸ਼ੰਕਰ ਜੀ ਦਾ ਭੰਡਾਰਾ ਅਟੂਟ ਵਰਤੇਗਾ।
ਜਾ ਰਿਹਾ ਓਮ ਨਮੋ ਸ਼ਿਵਾਏ ਕਮੇਟੀ ਵੱਲੋਂ ਨਰੇਸ਼ ਬਾਬਾ ਜੀ ਦੀ ਅਗਵਾਈ ਦੇ ਵਿੱਚ।
ਬਿਲਕੁਲ ਜੀ, ਸਭ ਤੋਂ ਪਹਿਲਾਂ ਮੈਂ ਆਪਣੇ ਸਾਰੇ ਪੰਜਾਬ ਕੀ ਦੇਸ਼ ਵਿਦੇਸ਼ 'ਚ ਵਸਦੀ ਸਾਰੀ ਸੰਗਤ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਬਾਬਾ ਜੀ ਨਰੇਸ਼ ਬਾਬਾ ਜੀ ਵੱਲੋਂ, ਓਮ ਨਮः ਸ਼ਿਵਾਏ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ 25ਵਾਂ ਇਹ ਸ਼ਿਵ ਵਿਵਾਹ, ਸ਼ਿਵ ਤਾਂਡਵ ਔਰ ਬਹੁਤ ਸੁੰਦਰ ਝਾਕੀਆਂ ਦੇ ਨਾਲ ਔਰ ਇੱਕ ਇਹੋ ਜਿਹਾ ਉਸ ਦਿਨ ਹੁੰਦਾ ਸ਼ਹਿਰ ਦਾ ਮਾਹੌਲ ਕਿ ਮੈਂ ਪਿਛਲੇ 4 ਸਾਲ ਤੋਂ ਅਟੈਂਡ ਵੀ ਕਰਦੀ ਆ ਰਹੀ ਹਾਂ, ਦੇਖ ਵੀ ਰਹੀ ਹਾਂ ਕਿ ਇੱਕ ਸਪੈਸ਼ਲ ਪ੍ਰੋਗਰਾਮ ਜਿਹੜਾ ਕਹਿ ਲਓ ਕਿ ਵੀ ਇਹੋ ਜਿਹਾ ਮੈਂ ਹੋਰ ਕਿਤੇ ਆਪਣੇ ਹਲਕੇ ਦੇ ਵਿੱਚ ਵੀ ਕਿ ਮੈਂ ਆਸੇ-ਪਾਸੇ ਵੀ ਨਹੀਂ ਦੇਖਿਆ, ਇੰਨਾ ਪਿਆਰਾ ਜਿਹੜੀ ਹੈ ਸ਼ੋਭਾ ਯਾਤਰਾ ਹੁੰਦੀ ਹੈ। 27 ਤਰੀਕ ਨੂੰ ਜਾਗੋ, 28 ਤਰੀਕ ਨੂੰ ਸ਼ੋਭਾ ਯਾਤਰਾ ਸ਼ਿਵ ਵਿਵਾਹ ਦੇ ਸੰਬੰਧ ਦੇ ਵਿੱਚ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਔਰ ਸਾਰੀ ਸੰਗਤ ਨੂੰ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਸਾਰੇ ਅਸੀਂ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਈਏ, ਸਾਰੇ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਈਏ ਤੇ ਭਗਵਾਨ ਸ਼ਿਵ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਸਾਰੇ ਸ਼ਹਿਰ ਤੇ ਮੇਰੇ ਹਲਕੇ ਦੇ ਉੱਤੇ, ਸਾਰੀ ਦੁਨੀਆ ਦੇ ਉੱਤੇ ਬਣਿਆ ਰਹੇ।
ਬਹੁਤ ਬਹੁਤ ਸ਼ੁਕਰੀਆ ਜੀ। ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਜੀ ਸਪੈਸ਼ਲ ਤੌਰ ਤੇ ਪਹੁੰਚੇ ਸੀ ਇੱਥੇ ਅੱਜ। ਨਰੇਸ਼ ਬਾਬਾ ਜੀ ਨਾਲ ਨੇ। ਮਨੀਸ਼ ਧੀਰ ਜੀ, ਪਲੀਜ਼ ਬੇਨਤੀ ਕਰਾਂਗਾ ਥੋੜਾ ਜਿਹਾ ਅੱਗੇ ਆਓ ਔਰ ਹਰ ਹਰ ਮਹਾਦੇਵ ਜੀ।
ਹਰ ਹਰ ਮਹਾਦੇਵ। ਪਹਿਲਾਂ ਇੱਕ ਜੈਕਾਰੇ ਤੋਂ ਸ਼ੁਰੂਆਤ ਕਰਾਂਗੇ ਜੀ। ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ। ਬਹੁਤ ਸ਼ੁਭ ਘੜੀ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਓਮ ਨਮः ਸ਼ਿਵਾਏ ਕਮੇਟੀ ਵੱਲੋਂ ਸ਼੍ਰੀ ਬਾਬਾ ਨਰੇਸ਼ ਜੀ ਦੀ ਅਗਵਾਈ ਦੇ ਵਿੱਚ ਸ਼ਿਵ ਵਿਵਾਹ ਔਰ ਸ਼ਿਵਰਾਤਰੀ ਦਾ ਜਿਹੜਾ ਸ਼ੁਭ ਆਯੋਜਨ ਜਿਹੜਾ ਕੀਤਾ ਜਾ ਰਿਹਾ, ਇਹ ਮਤਲਬ ਹਰ ਸਾਲ ਦੀ ਤਰ੍ਹਾਂ ਹਰ ਸਾਲ ਵੱਧ ਵੱਧ ਚੜ੍ਹ ਕੇ ਹੀ ਆ ਰਿਹਾ ਔਰ ਪਬਲਿਕ ਦੇ ਵਿੱਚ ਹੀ ਨਹੀਂ, ਸਾਰੇ ਪੂਰੇ ਪੰਜਾਬ ਦੇ ਵਿੱਚ ਇੱਕ ਇਹ ਆਕਰਸ਼ਣ ਦਾ ਕੇਂਦਰ ਬਣ ਗਿਆ ਕਿ ਜਿਸ ਤਰੀਕੇ ਦੇ ਨਾਲ ਬਾਬਾ ਜੀ ਔਰ ਇਹਨਾਂ ਦੀ ਸਾਰੀ ਟੀਮ ਔਰ ਇਹਨਾਂ ਦੇ ਸਾਰੇ ਸੇਵਾਦਾਰ ਜਿਸ ਤਰ੍ਹਾਂ ਦੀ ਇਹਦੀ ਮੈਨੇਜਮੈਂਟ ਕਰਦੇ ਆ, ਪੂਰੇ ਇਲਾਕੇ ਦੇ ਵਿੱਚ ਇੱਕ ਮਿਸਾਲ ਕਾਇਮ ਹੁੰਦੀ ਜਾ ਰਹੀ ਹੈ ਕਿ ਜੇ ਸ਼ਿਵਰਾਤਰੀ, ਸ਼ਿਵ ਵਿਵਾਹ ਦੇਖਣ ਯੋਗ ਹੈ ਤਾਂ ਇੱਥੇ ਇੱਕ ਵਾਰੀ ਆ ਕੇ ਦੇਖਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਨਿਹਚਾ, ਭਾਵਨਾ ਔਰ ਸਾਰਿਆਂ ਦੀ ਸਦਭਾਵਨਾ ਔਰ ਸਾਰਿਆਂ ਦਾ ਸਹਿਯੋਗ ਇੱਥੇ ਦੇਖਣ ਨੂੰ ਮਿਲਦਾ। ਭੋਲੇ ਸ਼ੰਕਰ ਦਾ ਆਸ਼ੀਰਵਾਦ ਕਿੱਦਾਂ ਬਰਸਦਾ, ਮਾਂ ਪਾਰਵਤੀ ਜੀ ਦਾ ਆਸ਼ੀਰਵਾਦ ਕਿੱਦਾਂ ਬਰਸਦਾ, ਉਹਨਾਂ ਦੀ ਕਿਰਪਾ ਕਿੱਦਾਂ ਬਰਸਦੀ ਹੈ, ਇੱਥੇ ਸਾਕਸ਼ਾਤ ਰੂਪ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ। ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਭ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦੇ ਹਾਂ ਕਿ ਆ ਕੇ ਭੋਲੇ ਭੰਡਾਰੀ ਜੀ ਦਾ, ਮਾਤਾ ਪਾਰਵਤੀ ਜੀ ਦਾ ਆਸ਼ੀਰਵਾਦ ਲਓ, ਬਾਬਾ ਨਰੇਸ਼ ਜੀ ਦਾ ਆਸ਼ੀਰਵਾਦ ਲਓ ਔਰ ਆਪਣਾ ਯੋਗਦਾਨ ਦਿਓ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚਣ ਦਾ। ਬਹੁਤ ਬਹੁਤ
ਸ਼ੁਕਰੀਆ। ਨਵੀਂ ਝਾਂਕੀ ਪੇਸ਼ ਕਰਦੇ ਜਿਹਦੇ ਬਾਰੇ ਦੱਸਦੇ ਨਹੀਂ, ਕਹਿੰਦੇ ਗੁਪਤ ਹੀ ਆ ਉਹ।
ਇਹ ਦੇਖੋ, ਜਿਹੜੇ ਸਰਪ੍ਰਾਈਜ਼ ਹੁੰਦੇ ਆ, ਜਦੋਂ ਬਾਬਾ ਜੀ ਨੇ ਇੰਨੀ ਮਿਹਨਤ ਕੀਤੀ ਹੈ, ਇਹਨਾਂ ਦੀ ਸਾਰੀ ਸਮੁੱਚੀ ਟੀਮ ਨੇ ਮਿਹਨਤ ਕੀਤੀ ਹੈ, ਉਹ ਜੇ ਉਸੇ ਦਿਨ ਹੀ ਉਹਦਾ ਪਰਦਾ ਚੱਕਿਆ ਜਾਏ ਤੇ ਉਹ ਬਹੁਤ ਬਿਹਤਰ ਰਹੇਗਾ। ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਸ਼ੁਕਰੀਆ ਜੀ। ਸਰ, ਕੀ ਕਹਿਣਾ ਚਾਹੋਗੇ, ਅੱਜ ਕਾਰਡ ਰਿਲੀਜ਼ ਹੋਇਆ ਜੀ?
ਜੈਕਾਰਾ ਏ ਵੀਰ ਬਜਰੰਗੇ, ਹਰ ਹਰ ਮਹਾਦੇਵ। ਓਮ ਨਮੋ ਸ਼ਿਵਾਏ ਕਮੇਟੀ ਵੱਲੋਂ 25ਵਾਂ ਸ਼ਿਵ ਵਿਵਾਹ ਔਰ ਸ਼ੋਭਾ ਯਾਤਰਾ ਦਾ ਆਯੋਜਨ ਜੋ ਬਾਬਾ ਜੀ ਦੀ ਅਗਵਾਈ ਦੇ ਵਿੱਚ ਹੋ ਰਿਹਾ। ਹਰ ਸਾਲ ਦੀ ਤਰ੍ਹਾਂ ਤੁਸੀਂ ਦੇਖੋਗੇ, ਜਿੱਦਾਂ ਬਾਬਾ ਜੀ ਨੇ ਦੱਸਿਆ, ਸੇਵਾਦਾਰਾਂ ਨੇ 3 ਮਹੀਨੇ ਤੋਂ ਮਿਹਨਤ ਕੀਤੀ ਹੈ ਔਰ ਸ਼ਿਵ ਵਿਆਹ ਵੀ ਦੇਖਣ ਯੋਗ ਹੋਏਗਾ ਔਰ ਉਸ ਦਿਨ ਤਾਂਡਵ ਵੀ ਦੇਖਣ ਯੋਗ ਹੋਏਗਾ। ਤਾਂਡਵ ਦੀਆਂ ਵੀ ਪਾਰਟੀਆਂ ਜਿਹੜੀਆਂ, ਮੇਰੇ ਖਿਆਲ ਸ਼ਾਇਦ ਜ਼ਿਕਰ ਨਹੀਂ ਹੋਇਆ, ਉਹ ਵੀ ਬਹੁਤ ਦੂਰ ਦੂਰ ਤੋਂ ਆਏ, ਉਹ ਵੀ ਦੇਖਣ ਯੋਗ ਹੋਏਗਾ ਔਰ ਸ਼ੋਭਾ ਯਾਤਰਾ ਵੀ ਦੇਖਣ ਯੋਗ ਹੋਏਗੀ। ਮੈਂ ਇਸ ਸ਼ੁਭ ਮੌਕੇ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਨੂੰ, ਧਾਰਮਿਕ ਸੰਸਥਾ ਦੇ ਆਗੂ ਸਾਹਿਬਾਨ ਨੂੰ, ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਪੁਰਜ਼ੋਰ ਬੇਨਤੀ ਕਰਦਾ ਕਿ ਜਿੰਨੀ ਮਿਹਨਤ ਨਾਲ, ਜਿੰਨੀ ਲਗਨ ਨਾਲ, ਜਿੰਨੀ ਸ਼ਰਧਾ ਦੇ ਨਾਲ ਇਹ ਪ੍ਰੋਗਰਾਮ ਹੋ ਰਿਹਾ, ਮੈਂ ਵੀ ਤਕਰੀਬਨ 1986 ਤੋਂ ਅਸੀਂ ਸ਼ੋਭਾ ਯਾਤਰਾ ਸ਼ੁਰੂ ਕੀਤੀ ਸੀ, ਦੇਖਿਆ, ਪਰ ਬਾਬਾ ਜੀ ਦਾ ਕੰਮ ਕਰਨ ਦਾ ਢੰਗ ਇੱਕ ਅਲੱਗ ਆ। ਅੱਜ ਕਾਰਡ ਰਿਲੀਜ਼ ਹੋਇਆ, ਐਮਐਲਏ ਸਾਹਿਬ ਦੀ ਹਾਜ਼ਰੀ ਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਹਾਜ਼ਰ ਆ। ਪਰ ਬਾਬਾ ਜੀ ਨੇ ਕਾਰਡ ਰਿਲੀਜ਼ ਹੋਣ ਤੋਂ ਪਹਿਲਾਂ ਕੱਲ੍ਹ ਸਭ ਤੋਂ ਪਹਿਲਾਂ ਆਪਣੇ ਗੁਰੂ ਮਹਾਰਾਜ ਜੀ ਦੇ ਜਾ ਕੇ ਕਾਰਡ ਦੇ ਕੇ ਬੇਨਤੀ ਕੀਤੀ, ਫਿਰ ਚਿੰਤਪੁਰਨੀ ਮਹਾਮਾਈ ਜੀ ਦੇ ਚਰਨਾਂ 'ਚ ਜਾ ਕੇ ਕਾਰਡ ਦੇ ਕੇ ਬੇਨਤੀ ਕੀਤੀ, ਫਿਰ ਮਹਾਕਲੇਸ਼ਵਰ ਕਾਰਡ ਦੇ ਕੇ ਜਾ ਕੇ ਬੇਨਤੀ ਕੀਤੀ। ਤਾਂ ਅਸੀਂ ਗੱਲ ਕੀਤੀ ਸੀ, ਬਾਬਾ ਜੀ ਕਹਿੰਦੇ ਜੇ ਆਪਾਂ ਸਾਰੇ ਦੇਵੀ ਦੇਵਤਿਆਂ ਨੂੰ ਸੱਦਾਂਗੇ ਤਦੇ ਹੀ ਸ਼ੋਭਾ ਯਾਤਰਾ 'ਚ ਤੇ ਤਦੇ ਹੀ ਇਸ ਆਯੋਜਨ ਦੇ ਵਿੱਚ ਉਹ ਦੇਵੀ ਦੇਵਤੇ ਆਉਣਗੇ। ਜੇ ਆਪਾਂ ਉਹਨਾਂ ਨੂੰ ਸੱਦਾਂਗੇ ਹੀ ਨਹੀਂ, ਉਹਨਾਂ ਨੂੰ ਬੁਲਾਵਾਂਗੇ ਹੀ ਨਹੀਂ, ਉਹਨਾਂ ਦਾ ਸਤਿਕਾਰ ਹੀ ਨਹੀਂ ਕਰਾਂਗੇ, ਤਾਂ ਉਹ ਸ਼ੋਭਾ ਯਾਤਰਾ 'ਚ ਕਿੱਦਾਂ ਆਉਣਗੇ? ਸ਼ੋਭਾ ਯਾਤਰਾ ਦਾ ਰੰਗ ਕਿੱਦਾਂ ਲੱਗੂਗਾ? ਸੋ ਮੈਂ 4 ਸਾਲ, 5 ਸਾਲ ਤੋਂ ਬਾਬਾ ਜੀ ਦੇ ਚਰਨਾਂ 'ਚ ਸੇਵਾ ਦੇ ਵਿੱਚ ਹਾਂ, ਪਰ ਇਹਨਾਂ ਦਾ ਜਿਹੜਾ ਢੰਗ ਆ, ਮੈਂ ਉਹ ਤੋਂ ਬਹੁਤ ਪ੍ਰਭਾਵਿਤ ਹਾਂ। ਹਰ
ਨਰੇਸ਼ ਬਾਬਾ ਜੀ ਜਿਹੜਾ ਸ਼ਿਵ ਵਿਵਾਹ
ਜੀ ਬਿਲਕੁਲ, ਪਿਛਲੇ ਕਾਫੀ ਸਮੇਂ ਤੋਂ ਅਸੀਂ ਵੀ ਬਾਬਾ ਜੀ ਦੇ ਇੱਥੇ ਦਰਬਾਰ 'ਤੇ ਆ ਕੇ ਹਾਜ਼ਰੀ ਭਰ ਰਹੇ ਹਾਂ, MLA ਸਾਹਿਬ ਦੇ ਨਾਲ ਆ ਕੇ, ਅਤੇ ਜਿਹੜਾ ਬਾਬਾ ਜੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਅਤੇ ਇਸ ਵਾਰ ਦੱਸ ਰਹੇ ਕਿ ਉਸ ਤੋਂ ਵੀ ਵਧੀਆ ਉਪਰਾਲਾ ਹੋ ਰਿਹਾ, ਬਹੁਤ ਹੀ ਵਧੀਆ, ਸ਼ਹਿਰ ਵਾਸੀਆਂ ਲਈ ਬਹੁਤ ਵਧੀਆ। ਸੋ ਬਹੁਤ ਬਾਬਾ ਜੀ ਦੇ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਡੇ ਇਲਾਕਾ ਨਿਵਾਸੀਆਂ ਨੂੰ ਇਹੋ ਜਿਹੀਆਂ ਝਾਂਕੀਆਂ ਦਾ ਦ੍ਰਿਸ਼ ਆ ਜਿਹੜਾ ਉਹਨਾਂ ਦੇ ਸਾਹਮਣੇ ਪੇਸ਼ ਕਰਦੇ ਆ ਜੀ। ਬਹੁਤ ਬਹੁਤ ਧੰਨਵਾਦ ਆ ਜੀ।
ਸ਼ੰਕਰ ਭੰਡਾਰੀ ਜੀ ਦਾ।
ਬੋਲ ਸਾਚੇ ਦਰਬਾਰ ਕੀ।
ਤੋਂ ਓਮ ਨਮੋ ਸ਼ਿਵਾਏ ਕਮੇਟੀ ਵੱਲੋਂ ਜੋ ਸ਼ੋਭਾ ਯਾਤਰਾ 28 ਤਰੀਕ ਤੋਂ ਉਪਲਕਸ਼ ਵਿੱਚ ਅੱਜ ਕਾਰਡ ਰਿਲੀਜ਼ ਕੀਤਾ ਗਿਆ ਆ, ਉਸ ਦੀਆਂ ਮੈਂ ਸਾਰੀ ਸੰਗਤ ਨੂੰ ਔਰ ਜਿੰਨੀ ਵੀ ਸੰਗਤ ਆਈ ਹੈ, ਜਿੰਨੀ ਵੀ ਘਰ ਬੈਠੀ, ਜਿੱਥੇ ਤਾਈਂ ਮੇਰਾ ਸੰਦੇਸ਼ਾ ਜਾਂਦਾ, ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਹੁੰਮ ਹੁਮਾ ਕੇ ਆਈਓ। ਜਿਹੜਾ ਨਾ ਆਊਗਾ, ਮੇਰਾ ਖਿਆਲ ਉਹ ਪਛਤਾਊਗਾ ਭੋਲੇ ਬਾਬਾ ਜੀ ਦੇ ਆਸ਼ੀਰਵਾਦ ਤੋਂ। ਜੈਕਾਰਾ ਕੀ ਜੈ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇਹ ਸੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਨਰੇਸ਼ ਬਾਬਾ ਜੀ ਦੀ ਅਗਵਾਈ ਦੇ ਵਿੱਚ ਓਮ ਨਮੋ ਸ਼ਿਵਾਏ ਕਮੇਟੀ ਵੱਲੋਂ 25ਵਾਂ ਸ਼ਿਵ ਵਿਵਾਹ ਹੋ ਰਿਹਾ। MLA ਬੀਬੀ ਇੰਦਰਜੀਤ ਕੌਰ ਤੇ ਹੋਰ ਪਤਵੰਤੇ ਸਾਜੀ ਸਾਰੇ ਜਿਹੜੇ ਨੇ ਇੱਥੇ ਪਹੁੰਚੇ ਨੇ। ਨਰੇਸ਼ ਬਾਬਾ ਜੀ, ਅੱਗੇ ਆਓ ਥੋੜਾ ਜਿਹਾ। ਜਾਂਦੇ ਜਾਂਦੇ ਇੱਕ ਵਾਰ ਫੇਰ ਤੁਹਾਨੂੰ ਪੁੱਛ ਲੈਂਦੇ ਆ, ਦੱਸ ਦਿਓ ਮਹਾਰਾਜ ਕੀ ਆ ਉਹ?
ਢਿੰਗਰਾ ਸਾਹਿਬ, ਬਹੁਤ ਵਧੀਆ ਝਾਂਕੀਆਂ ਦੇਖਣ ਯੋਗ ਹੋ ਗਈਆਂ, ਜਿਸ ਵਿੱਚ ਚਾਰ ਬੈਂਡ ਆ ਰਹੇ ਆ। ਚਾਰਾਂ ਬੈਂਡਾਂ ਦਾ ਮੁਕਾਬਲਾ ਹੋਊਗਾ। ਜਿਹੜਾ ਬੈਂਡ ਜਿੱਤ ਗਿਆ, ਉਹਨੂੰ 31,000 ਰੁਪਇਆ ਇਨਾਮ ਦਿੱਤਾ ਜਾਊਗਾ।
ਮੈਡਮ ਜੀ, ਜਾਂਦੇ ਜਾਂਦੇ ਮੈਂ ਕੋਈ ਨਾ ਕੁਝ ਪੁੱਛ ਲਿਆ ਇਹਨਾਂ ਨੂੰ। ਇਹ ਮੇਰੀ ਵੀ ਇੱਕ ਕਲਾ ਆ ਜੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, nakodar.